ਤੋ ਅੱਜ ਹਰ ਸਾਲ ਦੀ ਤਰ੍ਹਾਂ ਪਿੰਡ ਮੰਮਣ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ Yehowah Nissi Church ਵੱਲੋਂ ਤੁਹਾਡੇ ਦਾਸ bishopgsgill, ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਭਰਾ, ਨੌਜਵਾਨ ਬੇਟੀਆਂ ਬੇਟੇ ਸਾਡੇ ਨਾਲ ਦਿਨ ਰਾਤ ਜਿਹੜੇ ਗੀਤ ਭਜਨ ਬੋਲਣ ਵਾਲੇ ਨੌਜਵਾਨ ਬੇਟੀਆਂ, ਵਰਸ਼ਿਪ ਟੀਮ ਆ, ਸਾਰੇ ਭੈਣ ਭਰਾ ਅੱਜ ਪ੍ਰਭੂ ਯਿਸੂ ਮਸੀਹ ਜੋ ਦੋ ਹਜ਼ਾਰ ਚੌਵੀ ਸਾਲ ਪਹਿਲੋਂ ਦਾਊਦ ਦੇ ਨਗਰ ਦੇ ਵਿੱਚ ਪੈਦਾ ਹੋਏ, ਜਿਨ੍ਹਾਂ ਦਾ ਨਾਮ ਯਸ਼ਾਇਆ ਨੇ ਇਮਾਨੂਏਲ ਰੱਖਿਆ, ਅਨਾਦੀ ਪਿਤਾ ਰੱਖਿਆ, ਸ਼ਾਂਤੀ ਦਾ ਰਾਜਕੁਮਾਰ ਰੱਖਿਆ, ਜਿਹਦਾ ਨਾਮ ਜਿਬਰਾਈਲ ਨੇ ਮਾਤਾ ਮਰੀਅਮ ਨੂੰ ਯਿਸੂ ਕਰਕੇ ਦਿੱਤਾ ਕਿ ਤੂੰ ਮਾਤਾ ਤੈਨੂੰ ਵਧਾਈ ਹੋਵੇ, ਤੂੰ ਪੁੱਤਰ ਜਣੇਗੀ ਜਿਹਦਾ ਨਾਮ ਯਿਸੂ ਰੱਖਣਾ। ਤਾਂ ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਪਿੰਡ ਮੰਮਣ, ਡਿਸਟ੍ਰਿਕਟ ਗੁਰਦਾਸਪੁਰ, ਪੰਜਾਬ, ਸਾਰੇ ਮਿਲ ਕੇ ਭੈਣ ਭਰਾ ਨਗਰ ਦੇ ਅਸੀਂ ਆਪ ਸਭ ਨੂੰ, ਜਿੰਨੇ ਵੀ ਬਿਸ਼ਪ ਸਾਹਿਬਾਨ ਨੇ, ਪਾਸਟਰ ਸਾਹਿਬਾਨ ਨੇ, ਜਿੰਨੀਆਂ ਮੇਨਲੈਂਡ ਮਿਸ਼ਨਾਂ ਨੇ, ਜਿੰਨੇ ਵੀ ਚਰਚ ਨੇ, ਅਸੀਂ ਆਪਣੇ ਵੱਲੋਂ Pastors Association Welfare Society district Gurdaspur ਦੇ ਪ੍ਰਧਾਨ ਹੋਣ ਦੇ ਨਾਤੇ, Yehowah Nissi Church ਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਆਪ ਸਭ ਨੂੰ ਵਧਾਈ ਦਿੰਦੇ ਹਾਂ। ਮੈਰੀ ਕ੍ਰਿਸਮਸ। ਦੋ ਹਜ਼ਾਰ ਪੱਚੀ ਸਾਲ ਜੋ ਤੁਹਾਡੀ ਜ਼ਿੰਦਗੀ ਵਿੱਚ, ਮੇਰੀ ਜ਼ਿੰਦਗੀ ਵਿੱਚ ਆਵੇ, ਬਰਕਤਾਂ ਲੈ ਕੇ ਆਵੇ, ਖੁਸ਼ੀਆਂ ਲੈ ਕੇ ਆਵੇ, ਖੇੜੇ ਲੈ ਕੇ ਆਵੇ, ਮੁਕਤੀ ਲੈ ਕੇ ਆਵੇ, ਤੋ ਬਹੁਤ ਜ਼ਿਆਦਾ ਬਲੈਸ ਕਰੇ ਪ੍ਰਭੂ ਹਰ ਇੱਕ ਜਨ ਨੂੰ। ਤੋ ਪ੍ਰਭੂ ਉਹਨਾਂ ਨੂੰ ਵੀ ਆਪਣੀ ਚੋਣ ਵਿੱਚ ਲਵੇ ਜਿਨ੍ਹਾਂ ਨੇ ਅਜੇ ਤੱਕ ਪ੍ਰਭੂ ਨੂੰ ਮੁਕਤੀ ਦਾਤਾ ਕਬੂਲ ਨਹੀਂ ਕੀਤਾ। ਤੋ ਅਸੀਂ ਸਾਰਿਆਂ ਨੂੰ ਜੈ ਮਸੀਹ ਦੀ ਆਖਦੇ ਹਾਂ। ਖੁਦਾ ਸਾਰਿਆਂ ਨੂੰ ਬਰਕਤ ਦੇਵੇ। ਆਮੀਨ। ਹਾਲੇਲੂਇਆ, ਹਾਲੇਲੂਇਆ।